ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਿਛਲੀ ਵੀਡੀਓ 'ਚ ਆਪਾਂ ਗੱਲ ਕੀਤੀ ਸੀ ਕੱਟੀਆਂ ਵੱਛੀਆਂ ਦਾ ਫੀਡ ਫਾਰਮੂਲਾ, ਤੇ ਅੱਜ ਆਪਾਂ ਗੱਲ ਕਰਾਂਗੇ ਝੋਟੀਆਂ ਵਹਿੜੀਆਂ ਦਾ ਫੀਡ ਫਾਰਮੂਲਾ। ਦੇਖੋ, ਝੋਟੀਆਂ ਵਹਿੜੀਆਂ ਬਾਰੇ ਬਹੁਤ ਸਾਰੇ ਲੋਕਾਂ ਦੇ ਮਨ 'ਚ ਵਹਿਮ ਭਰਮ ਜ਼ਿਆਦਾ ਨੇ, ਵਿਗਿਆਨਕ ਗੱਲਾਂ ਕਰਾਂਗੇ। ਜਿਹੜਾ ਬੰਦਾ 3 ਮਹੀਨੇ ਤੱਕ ਜਿਹਨੇ 4 ਥੈਲੇ ਕਾਫ ਸਟਾਰਟਰ ਦੇ ਖਵਾਤੇ ਹੈ, ਉਹ 3 ਮਹੀਨੇ ਬਾਅਦ ਤੁਹਾਡੇ ਕੋਲ ਦੋ ਹੱਲ ਹੁੰਦੇ, ਇੱਕ ਕਾਫ ਗਰੋਅਰ ਹੁੰਦਾ, ਇੱਕ ਹੀਫਰ ਫੀਡ ਹੁੰਦੀ ਹੈ। ਜੇ ਤੁਹਾਡੀ ਕੱਟੀ ਵੱਛੀ ਦਾ ਜਨਮ ਵੇਲੇ ਵਜਨ ਮੰਨ ਲਓ 30 ਕਿਲੋ ਹੈ ਤੇ ਤੁਸੀਂ 3 ਮਹੀਨਿਆਂ 'ਚ ਉਹਦਾ 60-70 ਕਿਲੋ ਵਜਨ ਵਧਾਤਾ, ਹੋਰ ਮੰਨ ਲਓ 80-90 ਕਿਲੋ ਵੀ ਵਜਨ ਜੇ ਹੋ ਗਿਆ ਉਹਦਾ, ਤਾਂ ਤੁਸੀਂ ਆਰਾਮ ਨਾਲ ਹੀਫਰ ਫੀਡ ਸ਼ੁਰੂ ਕਰ ਸਕਦੇ ਹੋ। ਕੋਈ ਸਮੱਸਿਆ ਵਾਲੀ ਗੱਲ ਨਹੀਂ ਹੈਗੀ, ਬਿਲਕੁਲ ਕੋਈ ਸਮੱਸਿਆ ਵਾਲੀ ਗੱਲ ਨਹੀਂ। ਕੌਣ ਕੀ ਕਹਿੰਦਾ ਹੈ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। 3 ਮਹੀਨੇ ਦੀ ਉਮਰ ਤੇ ਹੀਫਰ ਫੀਡ, ਜਿਹੜਾ ਫਾਰਮੂਲਾ ਤੁਹਾਨੂੰ ਮੈਂ ਦੱਸੂਗਾ, ਸ਼ੁਰੂ ਕੀਤੀ ਜਾ ਸਕਦੀ ਹੈ। ਉਦੋਂ ਪਹਿਲਾਂ ਕੀ ਹੈ ਵੀ 3 ਮਹੀਨੇ ਤੱਕ ਤੁਸੀਂ ਕੱਟੀ ਵੱਛੀ ਨੂੰ ਥੋੜ੍ਹਾ ਬਹੁਤਾ ਜਿਹੜਾ ਹੈਗਾ ਹੇ ਹੋ ਗਿਆ, ਬਰਸੀਮ ਦਾ ਸੁਕਾਇਆ ਵਾ ਭੌਂ ਜਿਹੜਾ ਹੁੰਦਾ ਹੈਗਾ ਉਹ, ਤੇ ਥੋੜ੍ਹੀ ਬਹੁਤੀ ਤੂੜੀ ਖਾਣ ਦੀ ਆਦਤ ਪਾਈ ਹੋਵੇ, ਆਰਾਮ ਨਾਲ ਤੁਸੀਂ ਹੀਫਰ ਫੀਡ ਤੇ ਜਾ ਸਕਦੇ ਹੋ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਹਾਂ, ਤੁਹਾਡੀ ਮਰਜ਼ੀ ਹੈ, ਤੁਸੀਂ ਕਾਫ ਗਰੋਅਰ ਪਾਉਣਾ ਚਾਹੋ ਤਾਂ ਪਾ ਲਓ, ਕੋਈ ਗੱਲ ਨਹੀਂ, ਉਹਦੀ ਕੋਈ ਪਾਬੰਦੀ ਨਹੀਂ ਹੈਗੀ, ਪਰ ਬੜੇ ਆਰਾਮ ਨਾਲ ਸ਼ੁਰੂ ਕੀਤੀ ਜਾ ਸਕਦੀ ਹੈ। ਬਹੁਤ ਸਾਰੇ ਲੋਕਾਂ ਨੂੰ ਮੈਂ ਕਰਵਾ ਕੇ ਦੇਖਿਆ, ਕਈ ਚੀਜ਼ਾਂ ਆ ਬਹੁਤ ਸਾਰੇ ਲੋਕਾਂ ਨੇ ਕੀਤੀਆਂ ਨਹੀਂ ਹੁੰਦੀਆਂ, ਇਸ ਕਰਕੇ ਉਹਦਾ ਵਿਰੋਧ ਵੀ ਲੋਕ ਕਰਦੇ ਰਹਿੰਦੇ, ਪਰ ਜੇ ਕਰੋਗੇ ਤਾਂ ਮੈਂ ਤੁਹਾਨੂੰ ਗਰੰਟੀ ਦੇ ਕੇ ਕਹਿਣਾ ਇਹਦੇ ਨਾਲ ਤੁਹਾਨੂੰ ਫਾਇਦਾ ਹੋਏਗਾ, ਨੁਕਸਾਨ ਨਹੀਂ ਹੋਏਗਾ। ਸੋ ਹੀਫਰ ਫੀਡ 'ਚ ਕੀ ਹੈ ਜੀ, ਆਪਾਂ 100 ਕਿਲੋ ਦੀ ਗੱਲ ਕਰਦੇ ਹਾਂ, ਕੁਇੰਟਲ ਦੀ। ਦੇਖੋ, 40 ਕਿਲੋ ਮੱਕੀ ਪਾਉਣੀ ਬਹੁਤ ਜ਼ਰੂਰੀ ਹੈ। ਮੱਕੀ ਸੋਨੇ ਵਰਗੀ ਹੋਣੀ ਚਾਹੀਦੀ ਹੈ, ਪਹਿਲਾਂ ਦੱਸਤਾ। ਮੱਕੀ ਉਹ ਹੋਣੀ ਚਾਹੀਦੀ ਹੈ ਜਿਹੜੀ ਪੋਲਟਰੀ 'ਚ ਵਰਤੀ ਜਾਂਦੀ ਹੈ, ਆਂਡੇ ਦੇਣ ਵਾਲੀ ਮੁਰਗੀਆਂ ਜਿਹੜੀ ਵਰਤੀ ਜਾਂਦੀ ਹੈ, ਵਧੀਆ ਮੱਕੀ ਪਾਓ। ਮੱਕੀ ਨੇ ਬਹੁਤ ਫਰਕ ਪਾਉਣਾ। 15 ਤੋਂ 20 ਕਿਲੋ ਸੋਇਆਬੀਨ ਦੀ ਖਲ ਪਾਓ ਜੀ, ਬਹੁਤ ਵਧੀਆ ਰਹੂਗਾ ਉਹਦੇ ਨਾਲ। ਇਹ ਦੋ ਮੇਨ ਚੀਜ਼ਾਂ ਨੇ। ਉਦੋਂ ਇਲਾਵਾ ਤੁਸੀਂ ਦੇਖੋ 60 ਕਿਲੋ ਤਾਂ ਇਹ ਹੋ ਗਿਆ ਸਾਡਾ, ਇਹ ਮੇਨ ਜਿਹੜਾ ਧੁਰਾ ਇਹ ਹੈ ਫੀਡ ਦਾ। ਉਦੋਂ ਇਲਾਵਾ ਤੁਸੀਂ ਚੋਕਰ ਪਾ ਸਕਦੇ ਹੋ, 10-15 ਕਿਲੋ ਚੋਕਰ ਪਾ ਸਕਦੇ ਹੋ, ਕੋਈ ਸਮੱਸਿਆ ਵਾਲੀ ਗੱਲ ਨਹੀਂ। ਸਰੋਂ ਦੀ ਖਲ ਹੈ, ਮਸਟਰਡ DOC, 10-15 kilo ਪਾ ਸਕਦੇ ਹੋ, ਕੋਈ ਸਮੱਸਿਆ ਵਾਲੀ ਗੱਲ ਨਹੀਂ ਹੈਗੀ ਇਹਦੇ ਵਿੱਚ। ਜੌਂ ਪਾ ਸਕਦੇ ਹੋ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ, 10 ਕਿਲੋ ਤੱਕ 15 ਕਿਲੋ ਤੱਕ ਵੀ ਜੌਂ ਪਾਏ ਜਾ ਸਕਦੇ ਆ, ਅੱਜ ਕੱਲ੍ਹ ਦੇ ਮੌਸਮ 'ਚ ਵਧੀਆ ਰਹਿੰਦਾ ਹੈਗਾ। ਕਰਕੇ ਅਸੀਂ ਇਹਨੂੰ 90 ਕਿਲੋ ਤੱਕ ਲੈ ਜਾਣਾ। ਦੇਖੋ, ਮੱਕੀ, ਸੋਇਆਬੀਨ ਦੀ ਖਲ, ਸਰੋਂ ਦੀ ਜਿਹੜੀ ਖਲ ਹੈ, ਮਸਟਰਡ DOC, ਚੋਕਰ ਹੋ ਗਿਆ, ਜੌਂ ਹੋ ਗਏ, ਇਹ ਪੰਜ ਚੀਜ਼ਾਂ ਜ਼ਰੂਰੀ ਹੈ ਪਾਉਣੀਆਂ। ਉਸ ਤੋਂ ਬਾਅਦ ਦੇਖੋ 4 ਤੋਂ 5 ਕਿਲੋ ਸ਼ੀਰਾ ਪਾ ਸਕਦੇ ਹੋ, ਵਧੀਆ ਕੁਆਲਿਟੀ ਦਾ ਹੋਵੇ, ਗੁੜ ਸ਼ੱਕਰ ਵੀ ਪਾ ਸਕਦੇ ਹੋ।
ਉਸ ਤੋਂ ਬਾਅਦ ਮਿਨਰਲ ਮਿਕਸਚਰ ਹੈ ਜੀ, 2 ਤੋਂ 3 ਕਿਲੋ ਜਿਹੜਾ ਵਧੀਆ ਕੁਆਲਿਟੀ ਦਾ ਮਿਨਰਲ ਪਾਓ, ਵਧੀਆ ਪ੍ਰੀਮਿਕਸ ਪਾਓ ਤੁਸੀਂ ਚੰਗੀ ਕੁਆਲਿਟੀ ਦਾ। ਵਧੀਆ ਪ੍ਰੀਮਿਕਸ ਤੁਸੀਂ PDFA ਦਾ ਲੈ ਸਕਦੇ ਹੋ, ਬਹੁਤ ਅੱਛੀ ਕੁਆਲਿਟੀ ਦਾ PDF ਦਾ ਪ੍ਰੀਮਿਕਸ ਆਉਂਦਾ। ਟੌਕਸਿਨ ਬਾਈਂਡਰ ਹੈ, ਟੌਕਸਿਨ ਬਾਈਂਡਰ ਬਹੁਤ ਜ਼ਰੂਰੀ ਹੈ ਜੀ, ਅੱਧਾ ਪੌਣਾ ਅੱਧਾ ਕਿਲੋ ਤੱਕ ਤੁਸੀਂ ਟੌਕਸਿਨ ਬਾਈਂਡਰ ਪਾਓ। ਉਸ ਤੋਂ ਬਾਅਦ ਤੁਸੀਂ ਦੇਖੋ ਇਹ 'ਚ ਬਫਰ ਹੈ, ਕਿਲੋ ਤੋਂ 1.5 ਕਿਲੋ ਤੱਕ ਬਫਰ ਪਾਓ, ਬਹੁਤ ਜ਼ਿਆਦਾ ਜ਼ਰੂਰੀ ਹੈ। ਝੋਟੀਆਂ ਵੈੜੀਆਂ ਗੋਹਾ ਬੜਾ ਕਿੱਲ ਕੇ ਕਰਦੀਆਂ, ਉਹਦੇ ਬਹੁਤ ਨੁਕਸਾਨ ਹੈ, ਉਹਦੇ ਨਾਲ ਹਜਮ ਹੋਣ ਦੀ ਸ਼ਕਤੀ ਘੱਟ ਜਾਂਦੀ ਹੈ। ਤੁਸੀਂ ਇਹ ਤੋਂ ਇਲਾਵਾ ਵੀ ਕਿਲੋ 1.5 ਕਿਲੋ ਬਫਰ ਫੀਡ 'ਚ ਪਾਉਣ ਤੋਂ ਇਲਾਵਾ ਵੀ 50 ਗ੍ਰਾਮ ਬਫਰ ਜਿਹੜਾ ਖੁਰਲੀ 'ਚ ਵੀ ਪਾ ਸਕਦੇ ਹੋ ਰੋਜ਼ ਦਾ। ਉਹ ਤੋਂ ਇਲਾਵਾ ਲਾਈਵ ਯੀਸਟ ਹੈ ਜੀ, ਲਾਈਵ ਯੀਸਟ ਪਾਓ 100 ਗ੍ਰਾਮ, ਬਹੁਤ ਫਾਇਦਾ ਰਹਿੰਦਾ ਇਹਦੇ ਨਾਲ। ਸੋ ਮੇਨ ਚੀਜ਼ਾਂ ਇਹੀ ਨੇ ਜੀ, ਠੀਕ ਹੈ। ਬਫਰ ਹੋ ਗਿਆ, ਕਾਲਾ ਨਮਕ ਪਾ ਸਕਦੇ ਹੋ, ਕਿਲੋ ਕਾਲਾ ਨਮਕ ਪਾ ਸਕਦੇ ਹੋ। ਸੋ ਇਹਦੇ ਨਾਲ ਲਗਭਗ ਆਪਣਾ 100 ਕਿਲੋ ਪੂਰਾ ਹੋ ਜਾਂਦਾ। ਮਾੜੀ ਮੋਟੀ ਵੀ ਚੀਜ਼ ਘੱਟ ਵੱਧ ਹੋ ਜੇ ਕੋਈ ਫਰਕ ਨਹੀਂ ਪੈਂਦਾ। ਮਿਨਰਲ ਮਿਕਸਚਰ, ਨਮਕ, ਬਫਰ, ਟੌਕਸਿਨ ਬਾਈਂਡਰ ਤੇ ਲਾਈਵ ਯੀਸਟ, ਇਹ ਪੰਜ ਚੀਜ਼ਾਂ ਪਾਉਣੀਆਂ ਪਾਉਣੀਆਂ। ਪੰਜ ਪਹਿਲਾਂ ਗਿਣੀਆਂ ਆਪਾਂ ਤੇ 11ਵਾਂ ਨੰਬਰ ਤੇ 5 ਤੇ 5 10, ਇੱਕ ਹੋ ਗਿਆ ਸ਼ੀਰਾ, 11 ਹੋ ਗਿਆ ਜੀ। ਸੋ ਮੇਨ ਗੱਲ ਇਹ ਕੀ ਹੁੰਦੀ ਹੈ, ਜਿਹੜੀ ਝੋਟੀ ਵੈੜੀ ਦੀ ਉਮਰ ਹੁੰਦੀ ਹੈ 6 ਤੋਂ 8 ਮਹੀਨੇ, ਇਹ 'ਚ ਆਪਾਂ ਇਹ ਧਿਆਨ ਰੱਖਣਾ ਹੁੰਦਾ ਵੀ ਥਣਾਂ ਦਾ ਵਿਕਾਸ ਤੇ ਚੱਡੇ ਦਾ ਵਿਕਾਸ ਤੇ ਬੱਚੇਦਾਨੀ ਦਾ, ਦੋਨਾਂ ਚੀਜ਼ਾਂ ਦਾ, ਥਣਾਂ ਦਾ ਤੇ ਬੱਚੇਦਾਨੀ ਦਾ, ਉਹ 6ਵੇਂ ਮਹੀਨੇ, 7ਵੇਂ ਮਹੀਨੇ, 8ਵੇਂ ਮਹੀਨੇ ਬਹੁਤ ਤੇਜ਼ੀ ਨਾਲ ਹੁੰਦਾ। ਅਸੀਂ ਇਹਨੂੰ ਵਿਗਿਆਨਕ ਭਾਸ਼ਾ 'ਚ ਗੋਨੈਡਲ ਐਕਸਿਸ ਕਹਿੰਦੇ ਆ। ਇਸ ਵੇਲੇ ਪ੍ਰੋਟੀਨ ਦੀ, ਊਰਜਾ ਦੀ ਤੇ ਲਘੂ ਤੱਤਾਂ ਦੀ, zinc, copper, cobalt, manganese, iodine, iron, chromium, selenium, ਇਹਨਾਂ ਦੀ ਘਾਟ ਨਹੀਂ ਹੋਣੀ ਚਾਹੀਦੀ, ਧਿਆਨ ਰੱਖੋ। ਸੋ ਇਸ ਕਰਕੇ ਮੈਂ ਕਿਹਾ ਵੀ ਵਧੀਆ ਕੁਆਲਿਟੀ ਦਾ ਪ੍ਰੀਮਿਕਸ ਪਾਉਣਾ ਜ਼ਰੂਰੀ ਹੈ। ਦੂਜੀ ਗੱਲ, ਅਚਾਰ ਦੀ ਮਾਤਰਾ ਜਿਹੜੀ ਹੈਗੀ ਉਹ ਝੋਟੀ ਬੈੜੀ ਨੂੰ ਜੇ ਅਸੀਂ ਉਮਰ ਦੇ ਹਿਸਾਬ ਨਾਲ ਲਾਈਏ, ਚੰਗੀ ਜਿਹੜੀ ਜਵਾਨ ਝੋਟੀ ਬੈੜੀ ਹੈ ਉਹਨੂੰ 10-15 ਕਿਲੋ ਤੋਂ ਵੱਧ ਨਹੀਂ ਦੇਣਾ ਚਾਹੀਦਾ, ਉਹ ਵੀ ਸੁਕਾ ਕੇ ਦੇਣਾ ਚਾਹੀਦਾ। ਜੇ ਤੁਸੀਂ ਬਰਸੀਮ ਨੂੰ ਸੁਕਾ ਲਓ ਵਧੀਆ, ਸਰਦੀਆਂ 'ਚ ਅੱਗੇ ਬਰਸੀਮ ਨੂੰ ਸੁਕਾ ਲਓ, ਤੁਹਾਡੇ ਕੋਲ ਰਾਈ ਘਾਹ ਵੀ ਹੋਵੇ, ਤਾਂ ਫੀਡ ਦੀ ਮਾਤਰਾ ਜਿਹੜੀ ਆਪਾਂ ਆਮ ਤੌਰ ਤੇ ਕਹਿੰਦੇ ਝੋਟੀ ਬੈੜੀ ਨੂੰ, ਜਿਹੜੀ ਸਾਲ ਦੀ ਝੋਟੀ ਬੈੜੀ ਹੈ, 3-4 ਕਿਲੋ ਪਾਉਣੀ ਚਾਹੀਦੀ ਹੈ, ਉਹ ਤੁਸੀਂ ਘਟਾ ਕੇ ਅੱਧੀ ਵੀ ਕਰ ਸਕਦੇ ਹੋ ਜੇ ਤੁਹਾਡੇ ਕੋਲ ਬਰਸੀਮ ਦਾ ਜਿਹੜਾ ਹੈਗਾ ਹੇ ਹੈਗਾ, ਮਤਲਬ ਕਿ ਬਰਸੀਮ ਨੂੰ 10-15 ਦਿਨ ਸੁਕਾ ਲਿਆ ਖੇਤਾਂ ਦੇ ਵਿੱਚ, ਉਹਨੂੰ ਫਰੋਲ ਲਿਆ, ਫਿਰ ਪਾਤਾ, ਬਿਨਾਂ ਕੁਤਰਾ ਕੀਤੇ ਪਾ ਸਕਦੇ ਹੋ। ਬਹੁਤ ਸਾਰੇ ਕਾਮਯਾਬ ਫਾਰਮਰ ਕਰਦੇ ਆ। ਉਹਦੇ ਨਾਲ ਕੱਟੀ ਵੱਛੀ ਮੋਟੀ ਵੀ ਨਹੀਂ ਹੁੰਦੀ, ਤਕੜੀ ਹੁੰਦੀ ਹੈ, ਜਵਾਨ ਹੁੰਦੀ ਹੈ, ਕੱਦ ਵੱਧਦਾ, ਵਜਨ ਵੱਧਦਾ, ਢਿੱਡ ਨਹੀਂ ਵੱਧਦਾ ਹੈਗਾ ਜ਼ਿਆਦਾ। ਸੋ ਇਹ ਕਰ ਸਕਦੇ ਹੋ। ਦੇਖੋ ਮਸਲਾ ਇਹ ਹੈ ਵੀ ਜੇ ਅਸੀਂ ਲਾਈਏ ਖਰਚੇ ਦੀ ਗੱਲ, ਘਰੇ ਜਿਹੜੀ ਝੋਟੀ ਵੈੜੀ ਹੈ ਵਧੀਆ ਕੁਆਲਿਟੀ ਦੀ HF ਦੀ ਹੋਵੇ ਜਾਂ ਵਧੀਆ ਕੁਆਲਿਟੀ ਦੀ ਮੁਰ੍ਹਾ ਦੀ ਸਾਡੀ ਹੋਵੇ, ਉਹ 1.25 ਲੱਖ 1.5 ਲੱਖ ਤੱਕ ਹੀ ਤਿਆਰ ਹੋਣੀ ਹੈ। ਪਰ ਗੱਲ ਇਹ ਹੈ ਵੀ 35-40 ਲੀਟਰ ਵਾਲੀ ਵਹਿੜੀ ਤੇ 20-25 ਲੀਟਰ ਵਾਲੀ ਝੋਟੀ ਜਿਹੜੀ ਹੈ ਨਾ, ਇੰਨੇ ਰੇਟ 'ਚ ਮਿਲਦੀ ਨਹੀਂ, ਕੋਈ ਨਹੀਂ ਦਿੰਦਾ ਇੰਨੇ ਰੇਟ 'ਚ। ਸੋ ਖਰਚਾ ਕਰਨ ਲੱਗੇ ਇਸ ਪੱਧਰ ਤੇ ਨਾ ਝਿਜਕੋ, ਕਿਉਂਕਿ ਬਰੀਡ ਨੂੰ ਜੇ ਸੀਮਨ ਵਧੀਆ ਲਵਾਇਆ ਸੀ ਤਾਂ FEED ਵੀ ਵਧੀਆ ਪਾਉਣੀ ਪੈਣੀ ਹੈ। ਜੇ ਬਰੀਡ ਵਧੀਆ ਤਾਂ FEED ਵੀ ਵਧੀਆ ਹੋਣੀ ਚਾਹੀਦੀ ਹੈ, MANAGEMENT ਵੀ ਵਧੀਆ ਹੋਣੀ ਚਾਹੀਦੀ ਹੈ। ਜੇ ਇਹਨਾਂ ਦੋਨਾਂ ਚੋਂ ਕਿਸੇ ਚੀਜ਼ 'ਚ ਗੜਬੜ ਹੈ ਤਾਂ ਨਹੀਂ ਗੱਲ ਬਣਨੀ ਹੈਗੀ। ਬਹੁਤ ਸਾਰੇ ਲੋਕ ਕੀ ਕਰਦੇ ਆ ਵੀ ਮੱਝਾਂ ਗਾਵਾਂ ਦੇ ਦੁੱਧ ਵਾਲੀ FEED ਉਹੀ ਕੌਲਾ ਭਰ ਕੇ ਝੋਟੀ ਵਹਿੜੀ ਨੂੰ ਪਾ ਦਿੰਦੇ ਆ। ਉਹ 'ਚ ਤੇਲ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਤੇਲ ਬੱਚੇਦਾਨੀ ਦੇ ਵਿੱਚ, ਚੱਡੇ ਦੇ 'ਚ, ਹਵਾਨੇ ਦੇ ਸੈੱਲਾਂ 'ਚ, ਥਣਾਂ 'ਚ ਜਮ੍ਹਾਂ ਹੋ ਜਾਂਦਾ ਹੈ। ਫਿਰ ਉਹਦੇ ਨਾਲ ਬਹੁਤ ਸਾਰੇ ਸੈੱਲ ਬਣਨ ਤੋਂ ਪਹਿਲਾਂ ਹੀ ਬੰਦ ਹੋ ਜਾਂਦੇ ਆ। ਉਹਦਾ ਨੁਕਸਾਨ ਬਹੁਤ ਜ਼ਿਆਦਾ ਹੈਗਾ। ਉਹਦੇ ਨਾਲ ਵਜਨ ਵੱਧ ਜਾਊਗਾ ਮਤਲਬ ਕਿ, ਪਰ ਬੱਚੇਦਾਨੀ ਦਾ ਵਿਕਾਸ ਪੂਰਾ ਨਹੀਂ ਹੋਊਗਾ। ਤੁਸੀਂ ਚੈੱਕ ਕਰਾਉਣ ਜਾਓਗੇ, ਤੁਸੀਂ ਦੇਖੋਗੇ ਜੀ ਬੱਚੇਦਾਨੀ ਤਾਂ ਪੂਰੀ ਬਣੀ ਨਹੀਂ ਹੈਗੀ। ਫਿਰ ਅਸੀਂ ਮਿਨਰਲ ਵਗੈਰਾ ਦਿੰਦੇ ਹਾਂ, ਮਿਨਰਲ ਦਾ ਉਸ ਸਟੇਜ ਤੇ ਕੋਈ ਫਾਇਦਾ ਨਹੀਂ। ਉਸ ਸਟੇਜ ਤੇ ਵੀ ਸਾਨੂੰ ਹੀਫਰ FEED ਹੀ ਦੇਣੀ ਪੈਣੀ ਹੈ। ਬਾਕੀ ਇਹ ਹੁੰਦਾ, ਦੇਖੋ, ਜਿਹੜੀ ਆਪਾਂ ਫੀਡ ਫਾਰਮੂਲਾ ਦਿੱਤਾ, ਤੁਸੀਂ 3-4 ਮਹੀਨੇ ਦੀ ਉਮਰ ਤੋਂ ਲੈ ਕੇ ਜਦੋਂ ਤੱਕ ਝੋਟੀ ਵਹਿੜੀ ਤੁਹਾਡੀ 7 ਮਹੀਨੇ ਦੀ ਗੱਭਣ ਚੈੱਕ ਹੋ ਜੇ, 7 ਮਹੀਨੇ ਤੱਕ, ਸੂਣ ਚ 2 ਮਹੀਨੇ 3 ਮਹੀਨੇ ਰਹਿ ਜਾਣ, ਉਦੋਂ ਤੱਕ ਦੇ ਸਕਦੇ ਹੋ, ਕੋਈ ਸਮੱਸਿਆ ਵਾਲੀ ਗੱਲ ਨਹੀਂ। ਖੁੱਲ੍ਹਾ ਰੱਖੋ ਥੋੜ੍ਹਾ, ਉਹਦਾ ਮਾੜਾ ਮੋਟਾ ਘੁੰਮਦੀ ਫਿਰਦੀ ਰਹੇ। ਜੇ ਬੰਨ੍ਹ ਕੇ ਰੱਖੋਗੇ ਤਾਂ ਉਹਦਾ ਗਰੋਥ ਪੂਰੀ ਨਹੀਂ ਹੋਣੀ। ਜੇ ਖੁੱਲ੍ਹੀ ਰਹੂਗੀ, ਪਾਣੀ ਵੀ ਜ਼ਿਆਦਾ ਪੀਊਗੀ, ਕਿਉਂਕਿ ਹੀਫਰ FEED ਜਿਹੜੀ ਅਸੀਂ ਹਾਈ ਪ੍ਰੋਟੀਨ FEED ਬਣਾਉਣੀ ਹੈ, ਇਹਨੂੰ ਹਜਮ ਹੋਣ ਵਾਸਤੇ ਪਾਣੀ ਬਹੁਤ ਚਾਹੀਦਾ ਹੁੰਦਾ। ਇਸ ਕਰਕੇ ਜਿਹੜੀ ਇਹਦੇ ਵਿੱਚ ਝੋਟੀ ਵਹਿੜੀ ਦਾ ਖੁੱਲ੍ਹਾ ਰਹਿਣਾ ਬਹੁਤ ਜ਼ਰੂਰੀ ਹੈ। ਬਾਕੀ ਦੇਖੋ, ਜਿਹੜੇ ਫੀਡ ਫਾਰਮੂਲੇ ਹੁੰਦੇ ਆ, ਜੋ ਮੌਕੇ ਮੁਤਾਬਕ, ਅੱਜ ਦੇ ਹਾਲਾਤਾਂ ਮੁਤਾਬਕ ਵਧੀਆ ਤੋਂ ਵਧੀਆ ਆਪਾਂ ਕੋਸ਼ਿਸ਼ ਕਰਦੇ ਹਾਂ ਬਣਾਉਣ ਦੀ। ਬਹੁਤ ਸਾਰੀਆਂ ਕੰਪਨੀਆਂ ਵੀ ਤੇ ਵਧੀਆ ਕੰਮ ਕਰ ਰਹੇ ਆ, ਤੁਹਾਡੀ ਮਰਜ਼ੀ ਹੈ, ਤੁਸੀਂ ਕੰਪਨੀ ਦੀ FEED ਵੀ ਲੈ ਸਕਦੇ ਹੋ। ਤੇ ਪਰ ਮੇਰਾ ਇਹੀ ਹੁੰਦਾ ਵੀ ਚਲੋ ਬਹੁਤ ਸਾਰੇ ਲੋਕ ਪੁੱਛਦੇ ਆ, ਇਸ ਕਰਕੇ ਫਾਰਮੂਲੇ ਮੈਂ ਦੱਸਦਾ ਤੁਹਾਨੂੰ। ਪਰ ਇਹ ਧਿਆਨ ਰੱਖੋ ਵੀ ਜੇ ਤੁਹਾਡੇ ਕੋਲ ਜ਼ਿਆਦਾ ਝੋਟੀਆਂ ਵਹਿੜੀਆਂ ਹੈਗੀਆਂ, ਗਿਣਤੀ ਜ਼ਿਆਦਾ, ਫਿਰ FEED ਆਪਣੀ ਬਣਾਓ, ਫਰਕ ਬਹੁਤ ਪਊਗਾ। ਤੁਸੀਂ 100, 125 ਰੁਪਏ, 200 ਰੁਪਏ ਤੱਕ ਵੀ ਕਈ ਵਾਰੀ ਜੇ ਚੰਗੀ ਤੁਸੀਂ ਮਾਤਰਾ 'ਚ ਬਣਾਉਣੇ ਤਾਂ ਤੁਹਾਨੂੰ ਕੁਇੰਟਲ ਪਿੱਛੇ ਫਰਕ ਪੈ ਜਾਂਦਾ, 100 ਰੁਪਏ ਥੈਲਾ ਵੀ ਫਰਕ ਪੈ ਸਕਦਾ ਹੈਗਾ। ਸੋ ਬਾਕੀ ਇਹੀ ਹੈ ਜੀ, ਦੇਖੋ, ਇਹ ਝੋਟੀਆਂ ਵਹਿੜੀਆਂ ਵਾਲੇ ਜਿਹੜੇ ਮਸਲੇ ਹੈ, ਇਹ ਸਾਰੇ ਖੁਰਾਕੀ ਮਸਲੇ ਹੈ। ਇਹ ਖੁਰਾਕ ਨਾਲ ਹੱਲ ਹੋਣੇ ਹੈ, ਨਾ ਇਹ ਦਵਾਈਆਂ ਨਾਲ ਹੱਲ ਹੋਏ ਹੈ ਜੀ, ਨਾ ਦਵਾਈਆਂ ਨਾਲ ਹੱਲ ਹੋਣੇ। ਬਾਕੀ ਗੱਲਾਂ ਆਪਾਂ ਕਰਦੇ ਰਵਾਂਗੇ ਜੀ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।